ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਹਲੋਂ। ਵੱਡੀਆਂ ਖਬਰਾਂ ਦੇ ਉੱਪਰ ਚਰਚਾ ਕਰਨ ਦੇ ਲਈ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਜੀ ਵੀ ਜੁੜ ਚੁੱਕੇ ਨੇ। ਅੱਜ ਸਭ ਤੋਂ ਪਹਿਲਾਂ ਗੱਲ ਐਸਜੀਪੀਸੀ ਦੀ ਕਰਾਂਗੇ, ਅਕਾਲੀ ਦਲ ਦੀ ਕਰਾਂਗੇ, ਕਿਉਂਕਿ ਹਰਜਿੰਦਰ ਸਿੰਘ ਧਾਮੀ ਹੋਣਾ ਦੇ ਵੱਲੋਂ ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੇ ਨਾਲ ਮੁਲਾਕਾਤ ਕੀਤੀ ਗਈ ਔਰ ਮੁਲਾਕਾਤ ਕਰਨ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਬਾਹਰ ਆ ਕੇ ਦੋ ਟੁੱਕ ਜਵਾਬ ਦੇ ਦਿੱਤਾ ਕਿ ਜਿਹੜਾ ਅਸਤੀਫਾ ਉਹਨਾਂ ਨੇ ਇੱਕ ਵਾਰ ਦੇ ਦਿੱਤਾ, ਉਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਉਹ ਵਾਪਸ ਨਹੀਂ ਲੈਣਗੇ। ਜੇਕਰ ਹਰਜਿੰਦਰ ਸਿੰਘ ਧਾਮੀ ਅਸਤੀਫਾ ਵਾਪਸ ਨਹੀਂ ਲੈਂਦੇ ਤਾਂ ਸਵਾਲ ਇਹ ਪੈਦਾ ਹੋ ਗਿਆ ਕਿ ਐਸਜੀਪੀਸੀ ਦਾ ਨਵਾਂ ਪ੍ਰਧਾਨ ਕੌਣ ਹੋਏਗਾ, ਕੀ ਹੁਣ ਫੈਸਲੇ ਅੱਗੇ ਲਏ ਜਾਣਗੇ, ਇਹਦੇ ਉੱਪਰ ਜਿਹੜੀ ਹੈ ਉਹ ਚਰਚਾ ਕਰਾਂਗੇ। ਇਹਦੇ ਨਾਲ ਹੀ ਚਰਚਾ ਅਕਾਲੀ ਦਲ ਦੀ ਵੀ ਕਰਾਂਗੇ, ਕਿਉਂਕਿ ਅਕਾਲੀ ਦਲ ਦੇ ਵੱਲੋਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜੀ ਭਰਤੀ ਡਰਾਈਵ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਣੀ ਹੈ, ਉਸ ਨੂੰ ਲੈ ਕੇ ਸਵਾਲ ਖੜੇ ਕਰ ਦਿੱਤੇ ਨੇ। ਸਿੱਧੇ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਇੱਕ ਕਿਸਮ ਦੇ ਨਾਲ ਚੈਲੰਜ ਕਰ ਦਿੱਤਾ ਗਿਆ। ਇਹਦਾ ਅਕਾਲੀ ਦਲ ਨੂੰ ਕੀ ਨੁਕਸਾਨ ਹੋ ਸਕਦਾ, ਇਹਦੇ ਉੱਪਰ ਵੀ ਜਿਹੜੀ ਆ ਚਰਚਾ ਕਰਾਂਗੇ। ਬਹੁਤ ਸਾਰੀਆਂ ਖਬਰਾਂ ਨੇ, ਸ਼ੁਰੂਆਤ ਕਰਦੇ ਹਾਂ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਮਨਪ੍ਰੀਤ ਜੀ।
ਭਾਸਕਰ ਸਾਹਿਬ, ਹਰਜਿੰਦਰ ਸਿੰਘ ਧਾਮੀ ਹੋਣਾ ਦੀ ਅੱਜ ਜਿਹੜੀ ਮੁਲਾਕਾਤ ਹੋਈ, ਇਸ ਮੁਲਾਕਾਤ ਦੇ ਵਿੱਚ ਵੈਸੇ ਕੀ ਕੁਝ ਸਾਹਮਣੇ ਆਇਆ ਔਰ ਜਿਸ ਤਰੀਕੇ ਦੇ ਨਾਲ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਕਹਿਤਾ ਕਿ ਅਸਤੀਫਾ ਉਹ ਵਾਪਸ ਨਹੀਂ ਲੈਣਗੇ, ਹੁਣ ਅੱਗੇ ਕੀ ਹੋਵੇਗਾ?
ਅੰਤਰਿਮ ਕਮੇਟੀ ਕੱਲ ਮੀਟਿੰਗ ਹੈਗੀ ਹੈ। ਕੱਲ ਮੀਟਿੰਗ ਤੋਂ ਪਹਿਲੇ ਅੱਜ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਮਿਲਣਾ, ਉਹਦੇ ਕਈ ਤਰੀਕੇ ਦੇ ਮਾਇਨੇ ਸੀਗੇ। ਇਹ ਵੀ ਹੋ ਸਕਦਾ ਹੈ, ਹਾਲਾਂਕਿ ਬਾਹਰ ਆ ਕੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਕੀ ਵਾਪਰਿਆ ਇਹ ਤੇ ਨਹੀਂ ਦੱਸਿਆ, ਪਰ ਇਹ ਜ਼ਰੂਰ ਦੱਸਿਆ ਗੱਲਾਂ ਗੱਲਾਂ ਦੇ ਵਿੱਚ ਹੀ। ਪਹਿਲੇ ਉਹਨਾਂ ਨੇ ਇਹ ਕਿਹਾ ਕਿ ਵੀ ਜਦ ਉਹ ਅੰਤਰਿਮ ਕਮੇਟੀ ਕੋਈ ਫੈਸਲਾ ਕਰੇਗੀ ਤੁਸੀਂ ਅਸਤੀਫਾ ਵਾਪਸ ਲਓਗੇ, ਉਹ ਕਹਿੰਦੇ ਸੀ ਸੋਚਾਂਗੇ, ਲੇਕਿਨ ਫਿਰ ਉਹਨਾਂ ਨੇ ਇਹ ਵੀ ਗੱਲ ਸਾਫ਼ ਕਰਤੀ ਕਿ ਉਹ ਅਸਤੀਫਾ ਵਾਪਸ ਨਹੀਂ ਲੈਣਗੇ। ਅਸੀਂ ਕੱਲ ਦੇ ਪ੍ਰੋਗਰਾਮ ਦੇ ਵਿੱਚ ਇਸ ਸਥਿਤੀ ਨੂੰ ਸਪਸ਼ਟ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਇਸ ਸਥਿਤੀ ਦੇ ਵਿੱਚ ਹੀ ਨਹੀਂ ਹੈ ਕਿ ਉਹ ਐਸਜੀਪੀਸੀ ਦੇ ਪ੍ਰਧਾਨਗੀ ਦੁਬਾਰਾ ਆਪਣੇ ਅਸਤੀਫੇ ਨੂੰ ਵਾਪਸ ਲੈ ਕੇ ਜੁਆਇਨ ਕਰਨ। ਕਾਰਨ ਕਿ ਜਦ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ ਤਦ ਜੋ ਕਾਰਨ ਦੱਸੇ ਗਏ ਸੀ ਔਰ ਉਸ ਵਕਤ ਹੀ ਉਹਨਾਂ ਨੇ 7 ਮੈਂਬਰੀ ਕਮੇਟੀ ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦਿੱਤਾ ਸੀਗਾ। 7 ਮੈਂਬਰੀ ਦੀ ਕਮੇਟੀ ਨੂੰ ਪ੍ਰਧਾਨਗੀ ਦੇ ਅਸਤੀਫੇ ਦੇਣ ਤੋਂ ਬਾਅਦ ਅਸੀਂ ਵੀ ਇਹ ਗੱਲ ਕੀਤੀ ਸੀ, ਉਹ ਇੱਕ ਤਰੀਕੇ ਨਾਲ ਅਕਾਲ ਤਖਤ ਦੇ ਭਗੌੜੇ ਕਰਾਰ ਦਿੱਤੇ ਜਾ ਸਕਦੇ ਨੇ। ਲੇਕਿਨ ਅਗਰ ਦੋਨੋਂ ਤਰਫੋਂ ਜੇ ਹੁਣ ਐਸਜੀਪੀਸੀ ਦੀ ਪ੍ਰਧਾਨਗੀ ਨੂੰ ਦੁਬਾਰਾ ਲੈ ਲੈਂਦੇ ਤੇ ਉਹ ਜਿਹੜੀ ਸਥਿਤੀ ਹੈ, ਖਾਸ ਕਰਕੇ ਹਰਜਿੰਦਰ ਸਿੰਘ ਧਾਮੀ ਮੈਨੂੰ ਲੱਗਦਾ ਕਿ ਬਹੁਤ ਇਮਾਨਦਾਰ, ਬੜੇ ਵਧੀਆ ਕਿਸਮ ਦੇ ਇੱਕ ਸਿੱਖ ਨੇ, ਔਰ ਉਹਨਾਂ ਦਾ ਅਗਰ ਅਕਾਲ ਤਖਤ ਦੀ ਪ੍ਰਧਾਨਗੀ ਨੂੰ ਐਕਸੈਪਟ ਕਰਨਾ ਔਰ 7 ਮੈਂਬਰੀ ਕਮੇਟੀ ਨੂੰ ਇੱਕ ਤਰੀਕੇ ਨਾਲ ਛੱਡਣਾ ਪ੍ਰਧਾਨਗੀ ਨੂੰ, ਉਹ ਉਹਨਾਂ ਵਾਸਤੇ ਬੜਾ ਮੁਸ਼ਕਲ ਸੀਗਾ। ਔਰ ਫੈਸਲਾ ਤੇ ਉਹਨਾਂ ਨੇ ਅੱਜ ਆਪਣੀ ਸਟੇਟਮੈਂਟ ਦੇ ਰਾਹੀਂ ਸਾਫ਼ ਕਰਤਾ ਕਿ ਵੀ ਉਹ ਪ੍ਰਧਾਨਗੀ ਤੋਂ ਅਸਤੀਫਾ ਆਪਣਾ ਵਾਪਸ ਨਹੀਂ ਲੈ ਰਹੇ। ਕੱਲ ਅੰਤਰਿਮ ਕਮੇਟੀ ਦੇ ਵਿੱਚ ਵੈਸੇ ਤੇ ਜਿਹੜਾ ਕਨਸਟੀਟਿਊਸ਼ਨ ਕਹਿੰਦਾ ਹੈ, ਸੀਨੀਅਰ ਮੀਤ ਪ੍ਰਧਾਨ ਜਿਹੜੇ ਰਘੁਜੀਤ ਵਿਰਕ ਹੈਗੇ ਨੇ, ਉਹਨਾਂ ਨੂੰ ਵੈਸੇ ਤਾਂ ਪਹਿਲੇ ਹੀ ਕੰਮਕਾਜ ਜਿਹੜੇ ਸਾਈਨਿੰਗ ਅਥਾਰਟੀ ਹੁੰਦੀ ਹੈ, ਇੱਕ ਬਜਟ ਇਸ ਮਹੀਨੇ ਆਉਣਾ ਹੈ ਉਹਦੇ ਬਾਰੇ 'ਚ, ਤੇ ਉਹਨਾਂ ਨੂੰ ਇਖਤਿਆਰ ਤੇ ਦੇ ਹੀ ਦਿੱਤੇ ਗਏ ਨੇ। ਪੱਕੇ ਤੌਰ ਤੇ ਪ੍ਰਧਾਨ ਕੌਣ ਹੋਏਗਾ ਉਹਦੇ ਵਾਸਤੇ ਦੁਬਾਰਾ ਇਲੈਕਸ਼ਨ ਕਰਾਉਣੇ ਪੈਣਗੇ। ਉਹ ਇਲੈਕਸ਼ਨ ਜਦੋਂ ਤੱਕ ਨਹੀਂ ਹੁੰਦੇ ਤਦ ਤੱਕ ਆਰਜੀ ਤੌਰ ਤੇ ਰਘੁਜੀਤ ਸਿੰਘ ਵਿਰਕ ਉਹ SGPC ਦੀ ਪ੍ਰਧਾਨਗੀ ਨੂੰ ਦੇਖਣਗੇ। ਕੱਲ ਇਸ ਫੈਸਲੇ ਦੇ ਉੱਤੇ ਮੋਹਰ ਲੱਗ ਸਕਦੀ।
ਭਾਸਕਰ ਸਾਹਿਬ, ਪ੍ਰਧਾਨਗੀ ਦੀ ਦੌੜ ਦੇ ਵਿੱਚ ਕਿਹੜੇ-ਕਿਹੜੇ ਨਾਵਾਂ ਦੀ ਚਰਚਾ ਚੱਲ ਰਹੀ ਹੈ ਇਸ ਵੇਲੇ?
ਦੇਖੋ, ਹਜੇ ਤੱਕ ਤੇ ਕੋਈ ਚਰਚਾ ਚੱਲ ਹੀ ਨਹੀਂ ਰਹੀ, ਕਾਰਨ ਕਿ ਪੈਂਡਿੰਗ ਰੱਖਿਆ ਸੀਗਾ ਨਾ। ਵੈਸੇ ਜਿਹੜੇ ਚੀਫ ਸਕੱਤਰ ਹੈਗੇ ਨੇ ਮੰਨਨ ਸਾਹਿਬ, ਕੁਲਵੰਤ ਸਿੰਘ ਮੰਨਨ, ਉਹ ਵੀ ਰੇਸ ਦੇ ਵਿੱਚ ਨਜ਼ਰ ਆ ਰਹੇ ਸੀ। ਉਹ ਵੀ ਰੇਸ ਵਿੱਚ ਇਸ ਕਰਕੇ ਨਜ਼ਰ ਆ ਰਹੇ ਸੀ, ਜਿਹੜੀ ਪ੍ਰੈਸ ਕਾਨਫਰੰਸ ਦੇ ਰਾਹੀਂ ਬਾਅਦ ਚੋਂ ਜਦ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਮਿਲ ਕੇ ਉਹਨਾਂ ਨੇ ਸ਼ੀਸ਼ਾ ਦਿਖਾਉਣ ਦੀ ਗੱਲ ਕੀਤੀ ਸੀ ਵੀ ਅਸੀਂ ਤੁਹਾਨੂੰ ਜਾਂ ਹੋਰ ਜਥੇਦਾਰਾਂ ਨੂੰ ਵੀ ਕੱਢ ਸਕਦੇ ਹਾਂ, SGPC ਦੇ ਕੋਲ ਇਹ ਪਾਵਰ ਹੈਗੀ ਹੈ। ਉਸ ਦਿਨ ਉਸ ਫਰੇਮ ਦੇ ਵਿੱਚ ਦੋ ਫੇਸਿਸ ਨਜ਼ਰ ਆ ਰਹੇ ਸੀ, ਰਘੁਜੀਤ ਸਿੰਘ ਵਿਰਕ ਜਿਹੜੇ ਆਟੋਮੈਟਿਕਲੀ ਸੀਨੀਅਰ ਮੀਤ ਪ੍ਰਧਾਨ ਹੋਣ ਦੇ ਨਾਤੇ ਉਸ ਕੁਰਸੀ ਦੇ ਉੱਤੇ ਬੈਠ ਸਕਦੇ ਸੀਗੇ, ਦੂਜੇ ਕੁਲਵੰਤ ਸਿੰਘ ਮੰਨਨ। ਉਹਨਾਂ ਦੇ ਵਿੱਚ ਵੀ ਭਾਵੇਂ ਉਹਨਾਂ ਨੇ ਇਸ ਇੱਛਾ ਨੂੰ ਪ੍ਰਗਟ ਤਾਂ ਨਹੀਂ ਕੀਤਾ, ਪਰ ਸਾਫ਼ ਤੌਰ ਤੇ ਇਹ ਦੇਖਿਆ ਜਾ ਸਕਦਾ ਸੀ ਵੀ ਉਹ ਵੀ ਇੱਛਾਵਾਨ ਹੈਗੇ ਨੇ ਕਿ ਉਹਨਾਂ ਨੂੰ ਵੀ ਪ੍ਰਧਾਨਗੀ ਕਰਨ ਦਾ ਕੋਈ ਮੌਕਾ ਮਿਲੇ ਤੇ ਉਹ ਇਸ ਤੋਂ ਗੁਰੇਜ਼ ਨਹੀਂ ਕਰਨਗੇ।
ਭਾਸਕਰ ਸਾਹਿਬ, ਧਾਮੀ ਹੁਣਾਂ ਨੂੰ ਮਨਾਉਣ ਦੇ ਲਈ ਅਕਾਲੀ ਦਲ ਨੇ ਬਹੁਤ ਜ਼ੋਰ ਲਾਇਆ। ਜਿਹੜੇ ਸੀਗੇ ਲੀਡਰ ਉਹਨਾਂ ਦੇ ਕੋਲ ਜਾਂਦੇ ਰਹੇ, ਬਿਕਰਮ ਸਿੰਘ ਮਜੀਠੀਆ ਉੱਥੇ ਪਹੁੰਚੇ, ਲੱਗਦਾ ਸੀਗਾ ਕਿ ਸ਼ਾਇਦ ਉਹਨਾਂ ਨੂੰ ਮਨਾ ਲਿਆ ਜਾਏ ਤਾਂ ਸਾਰਾ ਕੁਝ ਤਰੀਕੇ ਦੇ ਵਿੱਚ ਲੈ ਆਂਦਾ ਜਾਵੇ, ਪਰ ਜਿਸ ਤਰੀਕੇ ਦੇ ਨਾਲ ਹੁਣ ਧਾਮੀ ਸਾਹਿਬ ਨਹੀਂ ਮੰਨੇ, ਅਕਾਲੀ ਦਲ ਨੂੰ ਇਹਦਾ ਨੁਕਸਾਨ ਹੁੰਦਾ ਤੁਹਾਨੂੰ ਕੀ ਨਜ਼ਰ ਆ ਰਿਹਾ?
ਵੈਸੇ ਧਾਮੀ ਸਾਹਿਬ ਅਕਾਲੀ ਦਲ ਦੇ ਵਾਸਤੇ ਓਨੇ ਕੋਈ ਯੂਜ਼ਫੁਲ ਸੀਗੇ ਵੀ ਜਾਂ ਨਹੀਂ, ਇਹਦੇ ਉੱਤੇ ਵੀ ਵਿਚਾਰ ਕਰਨ ਦੀ ਲੋੜ ਹੈ, ਕਿਉਂਕਿ ਧਾਮੀ ਸਾਹਿਬ ਉਹਨਾਂ ਦਾ ਪਹਿਲੇ ਵੀ ਇਹ ਕਹਿਣਾ ਸੀਗਾ ਵੀ ਉਹ ਅਕਾਲ ਤਖਤ ਦੇ ਹੁਕਮਨਾਮੇ ਦਾ ਵਿਰੋਧ ਨਹੀਂ ਕਰ ਸਕਦੇ। ਜੇ ਉਹ ਪ੍ਰਧਾਨਗੀ ਦੁਬਾਰਾ ਲੈ ਲੈਂਦੇ ਤਾਂ ਜਿਸ ਤਰ੍ਹਾਂ ਉਹ ਪਹਿਲੇ ਵੀ ਕਹਿੰਦੇ ਨੇ, ਔਰ SGPC ਦੇ ਮੁਖੀ ਦੇ ਤੌਰ ਤੇ ਵੀ ਉਹ ਅਕਾਲ ਤਖਤ ਦੇ ਹੁਕਮਨਾਮੇ ਦਾ ਵਿਰੋਧ ਕਰਦੇ ਹੋਏ ਨਾ ਦੇਖੇ ਜਾ ਸਕਦੇ ਸੀਗੇ, ਨਾ ਉਹ ਕਰ ਸਕਦੇ ਸੀਗੇ। ਮੈਨੂੰ ਲੱਗਦਾ ਇਹੀ ਇੱਕ ਮਜਬੂਰੀ ਹੈਗੀ ਹੈ ਜਿਹਦੇ ਕਰਕੇ ਉਹਨਾਂ ਨੇ ਅਕਾਲ ਤਖਤ ਦੇ SGPC ਦੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀਗਾ। ਹੁਣ ਅੱਗੇ ਚੱਲ ਕੇ ਕੌਣ ਬਣਦਾ ਹੈ, ਸਾਰੀ ਗੱਲਾਂ ਤੇ ਹੈਗੀ ਹੈ, ਪਰ ਪੰਥ ਦੇ ਵਿੱਚ ਜਿਹੜੀ ਸਥਿਤੀ ਬਣੀ ਹੋਈ ਹੈ, ਜੇ ਖਾਸ ਕਰਕੇ ਤਦ ਜਦ ਪੰਜ ਮੈਂਬਰੀ ਕਮੇਟੀ ਨੇ ਮੈਂਬਰਸ਼ਿਪ ਡਰਾਈਵ ਦਾ ਐਲਾਨ ਕਰਤਾ ਕਿ 18 ਮਾਰਚ ਤੋਂ ਉਹ ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਰਹੇ ਨੇ। ਕੱਲ ਡਾਕਟਰ ਚੀਮਾ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਸ ਐਲਾਨ ਦੇ ਉੱਤੇ ਕੁਝ ਸਵਾਲ ਉਠਾਏ ਕਿ ਵੀ ਅਕਾਲੀ ਦਲ ਦੀ ਮੈਂਬਰਸ਼ਿਪ ਤੇ ਮੁਕੰਮਲ ਵੀ ਹੋ ਚੁੱਕੀ ਹੈ ਔਰ ਉਸ ਅਕਾਲੀ ਦਲ ਦੀ ਮੈਂਬਰਸ਼ਿਪ ਕੋਈ ਹੋਰ ਗਰੁੱਪ ਜਦ ਇਹ ਕਹਿੰਦੇ ਨੇ ਤੇ ਉਹ ਇਹ ਕਹਿਣਾ ਭੁੱਲ ਜਾਂਦੇ ਨੇ ਕਿ ਅਕਾਲ ਤਖਤ ਦੀ ਪ੍ਰਵਾਨਗੀ ਦੇ ਬਾਅਦ ਹੀ, ਅਕਾਲ ਤਖਤ ਦੀ ਰੋਸ਼ਨੀ ਦੇ ਵਿੱਚ ਹੀ ਇਹ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਉਹਨਾਂ ਵੀ ਲੀਡ ਕਰ ਰਹੇ ਨੇ, ਉਹਨਾਂ ਦਾ ਜਨਮ ਹੋਇਆ ਸੀਗਾ। ਤੇ ਅੱਜ ਉਸ ਦੀ ਹੀ ਪ੍ਰਧਾਨਗੀ ਨੂੰ ਅਗਰ ਅਕਾਲ ਤਖਤ ਦੇ ਜਥੇਦਾਰ ਦੀ ਕਹਿਣ ਤੇ ਉਸ ਪੰਜ ਮੈਂਬਰੀ ਕਮੇਟੀ ਨੇ ਆਪਣੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨੀ ਹੈ, ਇਹਦੇ ਉੱਤੇ ਸਥਿਤੀ ਸਾਫ਼ ਹੋਣੀ ਹੈ ਕਾਨੂੰਨੀ ਤੌਰ ਤੇ ਕੌਣ ਸਹੀ ਕੌਣ ਗਲਤ। ਇਹ ਲੱਗਦਾ ਤੇ ਹੈਗਾ ਕਿ ਵੀ ਅਕਾਲੀ ਦਲ ਦੇ ਡਾਕਟਰ ਚੀਮਾ ਜਦ ਇਹ ਗੱਲ ਕਹਿੰਦੇ ਨੇ ਕਿ ਅਸੀਂ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਆਪਣੀ ਇਹ ਸਾਰੀ ਚੀਜ਼ਾਂ ਕੀਤੀ ਹੈ, ਪਰ ਉਹਦੇ ਵਿੱਚ ਅਕਾਲ ਤਖਤ ਦੇ ਹੁਕਮਨਾਮੇ ਦਾ ਕੀ ਬਣਿਆ, ਇਹਦੇ ਉੱਤੇ ਉਹ ਟੱਚ ਨਹੀਂ ਕਰਦੇ। ਔਰ ਗੱਲ ਪੰਥ ਦੇ ਵਿੱਚ ਜਿਸ ਤਰੀਕੇ ਨਾਲ ਜਾ ਰਹੀ ਹੈ ਕਿ ਅਕਾਲੀ ਦਲ ਨੇ ਆਪਣੀ ਮੈਂਬਰਸ਼ਿਪ ਡਰਾਈਵ ਉਹ ਅਕਾਲ ਤਖਤ ਦੇ ਹੁਕਮਨਾਮੇ ਦੀ ਵਾਇਲੇਸ਼ਨ ਕਰਕੇ ਸ਼ੁਰੂ ਕੀਤੀ ਹੈ। ਹੁਣ ਜਿਹੜੀ ਅਕਾਲੀ ਦਲ ਦੀ ਹੁਣ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਏਗੀ, ਉਹਦੇ ਉੱਤੇ ਕਿਹੜਾ ਅਕਾਊਂਟ ਖੋਲ੍ਹਿਆ ਜਾਏਗਾ, ਕਿਸ ਨਾਂ ਤੋਂ ਖੋਲ੍ਹਿਆ ਜਾਏਗਾ, ਇਹਦੇ ਉੱਤੇ ਟੈਕਨੀਕਲ ਇਸ਼ੂਜ਼ ਤੇ ਹੈਗੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਹੁਣ ਜਦ ਪੰਜ ਮੈਂਬਰੀ ਕਮੇਟੀ ਆਪਣੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰੇਗੀ, ਜੇ ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲ ਗਿਆ, ਜਿਹਦੀ ਉਮੀਦ ਵੀ ਹੈਗੀ ਹੈ, ਤੇ ਫਿਰ ਇਹ ਜਿਹੜਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਧੜੇ ਦਾ ਹੈ, ਉਹ ਅਲੱਗ ਥਲੱਗ ਪੈ ਜਾਏਗਾ। ਪਰ ਦੇਖਦੇ ਹਾਂ ਵੀ ਰਿਸਪੌਂਸ ਕੀ ਮਿਲਦਾ ਹੈ, ਕਿਸ ਤਰੀਕੇ ਨਾਲ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਦੇ ਨੇ, ਕੀ ਪ੍ਰੋਸੀਜਰ ਹੁੰਦਾ ਹੈ, ਆਨਲਾਈਨ ਹੁੰਦੀ ਹੈ ਔਰ ਕੌਣ ਕੌਣ ਇਹਦੇ ਮੈਂਬਰ ਬਣਦੇ ਨੇ, ਕਿਉਂਕਿ ਇਹ ਨਜ਼ਰ ਆ ਰਿਹਾ ਹੈ ਕਿ ਜਿਹੜੇ ਵੱਖਰੇ ਵੱਖਰੇ ਅਕਾਲੀ ਦਲ ਹੈਗੇ ਨੇ, ਜਿਹੜੇ ਸਪੋਜ਼ ਆਪਾਂ ਕਹੀਏ ਕਿ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਅਕਾਲੀ ਦਲ ਹੈ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਹੈ, ਉਹਦੇ ਵਿੱਚੋਂ ਵੀ ਅਗਰ ਇਸ ਦੇ ਮੈਂਬਰ ਬਣਨੇ ਸ਼ੁਰੂ ਹੋ ਗਏ ਤੇ ਆਪਣੇ ਆਪ ਵਿੱਚ ਅਕਾਲੀ ਦਲ ਵਾਸਤੇ ਇੱਕ ਅਜੀਬ ਜਿਹੀ ਸਥਿਤੀ ਹੋ ਜਾਏਗੀ।
ਬਿਲਕੁਲ, ਇਹ ਸਥਿਤੀ ਭਾਸਕਰ ਸਾਹਿਬ, ਲੋਕ ਵੀ ਇਸ ਵੇਲੇ ਕਨਫਿਊਜ਼ ਹੋ ਗਏ ਕਿ ਇੱਕ ਪਾਸੇ ਜਿਵੇਂ ਅਕਾਲੀ ਦਲ ਦਾਅਵਾ ਕਰ ਰਿਹਾ ਕਿ 20 ਲੱਖ ਦੇ ਕਰੀਬ ਉਹਨਾਂ ਦੇ ਕੋਲ ਮੈਂਬਰਸ਼ਿਪ ਜਿਹੜੀ ਹੈ ਉਹ ਹੋ ਗਈ ਹੈ, ਉਹਨਾਂ ਦੇ ਕੋਲ ਪਰਚੀਆਂ ਆ ਗਈਆਂ ਨੇ। ਜੇਕਰ ਨਵੇਂ ਤਰੀਕੇ ਦੇ ਨਾਲ ਅਕਾਲੀ ਦਲ ਦੀ ਭਰਤੀ ਸ਼ੁਰੂ ਹੁੰਦੀ ਹੈ ਤਾਂ ਇਹ ਜਿਹੜੇ 20 ਲੱਖ ਦੀਆਂ ਪਰਚੀਆਂ ਦੀ ਗੱਲ ਕੀਤੀ ਜਾ ਰਹੀ ਹੈ, ਇਹਨਾਂ ਦਾ ਕੀ ਹੋਵੇਗਾ? ਇਹਦੇ ਨਾਲ ਹੀ ਇਹ ਵੀ ਸਵਾਲ ਦਲਜੀਤ ਸਿੰਘ ਚੀਮਾ ਹੋਣਾਂ ਨੇ ਕਿਹਾ ਕਿ ਜਿਹੜੀ ਨਵੀਂ ਭਰਤੀ ਕੀਤੀ ਜਾ ਰਹੀ ਹੈ ਉਹਦੀ ਮਨਸ਼ਾ ਕੋਈ ਹੋਰ ਲੱਗਦੀ ਹੈ, ਸ਼ਾਇਦ ਕੋਈ ਨਵੀਂ ਪਾਰਟੀ ਨਾ ਬਣਾਉਣੀ ਪੈ ਜੇ। ਲੋਕਾਂ ਦੇ ਵਿੱਚ ਮੈਸੇਜ ਇਹ ਵੀ ਚਲਾ ਗਿਆ ਕਿ ਜੇਕਰ ਅਕਾਲ ਤਖਤ ਦੇ ਵੱਲੋਂ ਬਣਾਈ ਗਈ ਕਮੇਟੀ ਦੀ ਜੇਕਰ ਨਹੀਂ ਮੰਨਣੀ ਤਾਂ ਫਿਰ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਹੈਗੀ ਹੈ। ਇਹਦਾ ਸਾਰਾ ਕੁਝ ਲੋਕਾਂ ਦੇ ਵਿੱਚ ਕੀ ਅਸਰ ਜਾਏਗਾ?
ਦੇਖੋ, ਸਭ ਤੋਂ ਵੱਡੀ ਗੱਲ ਤੁਸੀਂ ਇਹੀ ਕੀਤੀ ਹੈ ਕਿ ਲੋਕਾਂ ਦੇ ਵਿੱਚ ਕੀ ਅਸਰ ਜਾਏਗਾ। ਸਾਰਾ ਸਿੱਖ ਪੰਥ, ਮੈਨੂੰ ਇਹ ਲੱਗਦਾ ਵੀ ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਉਹ ਅਕਾਲ ਤਖਤ ਨੂੰ ਸੁਪਰੀਮ ਮੰਨਦੇ ਨੇ। ਔਰ ਵੈਸੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜੀ ਭਰਤੀ ਵਾਲੀ ਗੱਲ ਤੁਸੀਂ ਗੱਲ ਕਰ ਰਹੇ ਹੋ ਕਿ 20 ਲੱਖ ਜਾਂ 25 ਲੱਖ ਭਰਤੀ ਹੋ ਗਈ ਹੈ, ਉਹਨਾਂ ਨੇ ਵੀ ਕਦੀ ਨਹੀਂ ਕਿਹਾ ਕਿ ਅਸੀਂ ਅਕਾਲ ਤਖਤ ਨੂੰ ਸਮਰਪਿਤ ਨਹੀਂ ਆ, ਕਿਉਂਕਿ ਉਹ ਕਹਿ ਹੀ ਨਹੀਂ ਸਕਦੇ। ਬਤੌਰ ਸਿੱਖ ਅਗਰ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਅਸੀਂ ਅਕਾਲ ਤਖਤ ਨੂੰ ਸਮਰਪਿਤ ਨਹੀਂ ਆ, ਤੇ ਉਹ ਇੱਕ ਬੜਾ ਅਜੀਬ ਜਿਹਾ ਸਿਗਨਲ ਜਾਂਦਾ ਹੈ। ਪਰ ਇਹਨਾਂ ਦੇ ਐਕਟ ਇਹ ਦੱਸ ਰਹੇ ਨੇ ਕਿ ਉਹ ਅਕਾਲ ਤਖਤ ਨੂੰ ਸਮਰਪਿਤ ਨਹੀਂ ਹੈ, ਕਾਰਨ ਕਿ ਅਕਾਲ ਤਖਤ ਦੇ ਹੁਕਮਨਾਮੇ ਦੀ ਵਾਇਲੇਸ਼ਨ ਨਾਲ ਕੋਈ ਸ਼ੁਰੂ ਕੀਤੀ ਹੋਈ ਭਰਤੀ, ਭਾਵੇਂ ਉਹਦੇ 20 ਲੱਖ ਮੈਂਬਰ ਬਣ ਗਏ ਹੁਣ, ਉਹਨਾਂ ਵਿੱਚੋਂ ਹੁਣ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੋਏਗੀ, ਉਹਨੂੰ ਅਗਰ ਬਹੁਤ ਵੱਡਾ ਹੁੰਗਾਰਾ ਮਿਲ ਜਾਂਦਾ ਹੈ, ਔਰ ਜਿਹਦੀ ਆਸ ਵੀ ਹੈ। ਅੱਜ ਮੈਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸੁਣ ਰਿਹਾ ਸੀਗਾ, ਇੱਕ ਸਮਾਗਮ ਨੂੰ ਐਡਰੈਸ ਕਰ ਰਹੇ ਸੀ, ਉਹ ਵੀ ਜਿਹੜੀ ਸੰਗਤ ਨੂੰ ਇਸ ਗੱਲ ਦੇ ਵਾਸਤੇ ਅਪੀਲ ਕਰ ਰਹੇ ਸੀ ਕਿ ਵੱਡੀ ਤੋਂ ਵੱਡੀ ਤਾਦਾਦ ਦੇ ਵਿੱਚ ਤੁਸੀਂ ਇਸ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇ ਨੂੰ ਰਿਸਪੌਂਸ ਦਿਓ ਔਰ ਉਹਨਾਂ ਨੂੰ ਦੱਸ ਦਿਓ ਜਿਹੜੀ ਦੂਜੀ ਭਰਤੀ ਹੈਗੀ ਹੈ ਕਿ ਸਾਡੇ ਕੋਲ ਸ਼ਕਤੀ ਜਿਹੜੀ ਅਕਾਲ ਤਖਤ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਸ਼ਕਤੀ ਹੁੰਦੀ ਹੈ, ਉਹਦਾ ਕੋਈ ਮੁਕਾਬਲਾ ਨਹੀਂ ਹੁੰਦਾ।
ਜਿਸ ਤਰੀਕੇ ਦੇ ਨਾਲ ਹਰਜਿੰਦਰ ਸਿੰਘ ਧਾਮੀ ਹੁਣੀ ਅੱਜ ਬਾਹਰ ਆਏ ਸੀਗੇ ਭਾਸਕਰ ਸਾਹਿਬ, ਮੈਨੂੰ ਯਾਦ ਆ ਗਿਆ ਕਿ ਉਹਨਾਂ ਨੂੰ ਸਵਾਲ ਵੀ ਕੀਤਾ ਗਿਆ ਕਿ ਤੁਹਾਡੇ ਤੇ ਕਿਸੇ ਦਾ ਕੋਈ ਪ੍ਰੈਸ਼ਰ ਆ, ਤਾਂ ਕਹਿੰਦੇ ਨੇ ਕਿ ਵੱਡੇ ਅਹੁਦਿਆਂ ਦੇ ਉੱਪਰ ਪ੍ਰੈਸ਼ਰ ਜਿਹੜਾ ਉਹ ਹੁੰਦਾ ਹੀ ਹੈ। ਤੁਸੀਂ ਵੀ ਮਹਿਸੂਸ ਕੀਤਾ ਕਿ ਕਿਸੇ ਪ੍ਰੈਸ਼ਰ ਦੇ ਵਿੱਚ ਨਜ਼ਰ ਆ ਰਹੇ ਸੀਗੇ ਹਰਜਿੰਦਰ ਸਿੰਘ ਧਾਮੀ ਅੱਜ?
ਦੇਖੋ, ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਦੀ ਵੀ ਅੱਜ ਇੱਕ ਸਟੇਟਮੈਂਟ ਆਈ ਸੀਗੀ, ਉਹ ਵੀ ਖਾਸ ਕਰਕੇ ਡਾਕਟਰ ਚੀਮਾ ਉਹਨਾਂ ਦੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਦਾ ਜਵਾਬ ਦੇ ਤੌਰ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਭਾਵੇਂ ਕਿਰਪਾਲ ਸਿੰਘ ਬਡੂੰਗਰ ਹੋਣ ਜਾਂ ਹਰਜਿੰਦਰ ਸਿੰਘ ਧਾਮੀ, 7 ਮੈਂਬਰੀ ਕਮੇਟੀ ਦੇ ਵਿੱਚੋਂ ਉਹਨਾਂ ਦਾ ਰੈਜ਼ਿਗਨੇਸ਼ਨ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਧੜੇ ਦੇ ਪ੍ਰੈਸ਼ਰ ਥੱਲੇ ਆਇਆ ਔਰ ਯਾਨੀ ਉਹਨਾਂ ਦੇ ਦਬਾਅ ਕਰਕੇ, ਕਿਉਂਕਿ ਅਗਰ ਉਸ ਕਮੇਟੀ ਦੇ ਵਿੱਚ ਉਹ ਹੁੰਦੇ ਤੇ ਉਹਨਾਂ ਨੂੰ ਅਕਾਲ ਤਖਤ ਦੇ ਹੁਕਮਨਾਮੇ ਦੀ ਇੰਨ ਬਿਨ ਪਾਲਣਾ ਕਰਨੀ ਪੈਣੀ ਸੀਗੀ ਔਰ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਜਿਹੜੀ ਮੈਂਬਰਸ਼ਿਪ ਡਰਾਈਵ ਹੈ ਉਹਨੂੰ ਰਿਜੈਕਟ ਕਰਨਾ ਪੈਣਾ ਸੀਗਾ। ਇਸ ਤਰੀਕੇ ਦੀ ਸਥਿਤੀ ਦੇ ਵਿੱਚ ਧਾਮੀ ਉਹਨਾਂ ਫਸੇ ਹੋਏ ਸੀ ਔਰ ਉਹਨਾਂ ਨੇ ਆਪਣੀ ਜਾਨ ਛੁਡਾਉਣਾ ਉਹ ਜ਼ਿਆਦਾ ਬਿਹਤਰ ਸਮਝਿਆ, ਬਜਾਏ ਕਿ ਜਿਨ੍ਹਾਂ ਨੇ ਉਹਨਾਂ ਨੂੰ ਪ੍ਰਧਾਨ ਬਣਾਇਆ ਉਹਨਾਂ ਦਾ ਵਿਰੋਧ ਕਰਦੇ ਹੋਏ ਅਗਰ ਉਹ ਨਜ਼ਰ ਆਉਂਦੇ ਤੇ ਫਿਰ ਉਹਨਾਂ ਦਾ ਵੀ ਬਾਗੀਆਂ ਦੀ ਲਿਸਟ ਦੇ ਵਿੱਚ, ਕਿਉਂਕਿ ਜਿਹੜਾ IT cell ਹੈ ਨਾ ਅਕਾਲੀ ਦਲ ਦਾ, ਉਹ ਅੱਜ ਕੱਲ੍ਹ ਗਿਆਨੀ ਰਘੁਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਵਡਾਲਾ ਔਰ ਜਾਂ ਪੰਜ ਮੈਂਬਰੀ ਕਮੇਟੀ ਦੇ ਜਿੰਨੇ ਵੀ ਮੈਂਬਰ ਨੇ ਉਹਨਾਂ ਦੀ ਕਿਰਦਾਰ ਕੁਰਸੀ ਦੇ ਵਿੱਚ ਲੱਗਿਆ ਹੋਇਆ ਔਰ ਮਟੀਰੀਅਲ ਲੱਭ ਕੇ ਜਦ ਅੱਜ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਉਹਨਾਂ ਵੀ ਉਸ ਸਮਾਗਮ ਨੂੰ ਐਡਰੈਸ ਕਰ ਰਹੇ ਸੀਗੇ, ਉਹਨਾਂ ਨੇ ਇੱਕ ਗੱਲ ਕੀਤੀ ਕਿ ਮੈਨੂੰ ਗਿਆਨੀ ਰਘੁਵੀਰ ਸਿੰਘ ਉਹਨਾਂ ਦਾ ਫੋਨ ਆਇਆ, ਕੱਲ੍ਹ ਪਰਸੋਂ ਦੀ ਗੱਲ ਕਰ ਰਹੇ ਸੀ ਉਹ, ਕਿ ਉਹ ਮੈਨੂੰ ਪੁੱਛਦੇ ਵੀ ਹੁਣ ਅੱਗੇ ਕੀ, ਤੇ ਕਹਿੰਦੇ ਮੈਂ ਗਿਆਨੀ ਜੀ ਨੂੰ ਕਿਹਾ ਕਿ ਵੀ ਹੁਣ ਤੁਹਾਡੀ ਇਹ ਸੋਸ਼ਲ ਮੀਡੀਆ ਦੇ ਉੱਤੇ ਸਾਰੀ ਤਸਵੀਰਾਂ ਖੰਗਾਲਣਗੇ ਕਿ ਕਿਸੇ ਮਹਿਲਾ ਦੇ ਨਾਲ ਤੁਹਾਡੀ ਕੋਈ ਫੋਟੋ ਤੇ ਨਹੀਂ ਹੈ, ਕਿਉਂਕਿ ਸਮਾਗਮਾਂ ਦੇ ਵਿੱਚ ਤੁਸੀਂ ਜਾਂਦੇ ਹੋ ਤੇ ਕਿਸੇ ਮਹਿਲਾ ਨੂੰ ਵੀ, ਸਕੂਲ ਦੀ ਪ੍ਰਿੰਸੀਪਲ ਹੋਣ, ਟੀਚਰਾਂ ਹੋਣ, ਤੁਸੀਂ ਸਰੋਪਾ ਵੀ ਪਾਉਂਦੇ ਹੋ, ਫਿਰ ਤੁਹਾਡੀ ਕਿਰਦਾਰ ਕੁਸ਼ੀ ਹੋਏਗੀ। ਔਰ ਉਹ ਗੱਲ ਸਾਬਿਤ ਵੀ ਹੋਈ ਕਿ ਇੱਕ ਅਕਾਲੀ ਦਲ ਦਾ ਹੀ ਆਗੂ ਇੱਕ ਟੀਵੀ ਇੰਟਰਵਿਊ ਸੋਸ਼ਲ ਮੀਡੀਆ ਦੇ ਵਿੱਚ ਇਹ ਗੱਲ ਕਹਿ ਰਿਹਾ ਸੀਗਾ ਕਿ ਮੈਂ ਗਿਆਨੀ ਰਘਵੀਰ ਸਿੰਘ ਉਹਨਾਂ ਦੀ ਕਮੀਆਂ ਲਿਖਣ ਲੱਗਿਆ ਜੀ, ਮੇਰੇ 5 ਪੇਜ ਭਰ ਕੇ। ਇਸ ਗੱਲ ਦਾ ਜ਼ਿਕਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਕਰ ਰਹੇ ਨੇ ਤੇ ਕਹਿੰਦੇ ਇਸ ਤਰੀਕੇ ਦੀ ਕਿਰਦਾਰ ਕੁਸ਼ੀ ਦੇ ਵਿੱਚ ਅਕਾਲੀ ਦਲ ਪੈ ਗਿਆ, ਸਾਨੂੰ ਇਹਦੀ ਪਰਵਾਹ ਕਰਨ ਦੀ ਲੋੜ ਨਹੀਂ ਹੈਗੀ ਔਰ ਇਸ ਤਰੀਕੇ ਦੀ ਐਕਟੀਵਿਟੀ ਨਾਲ ਅਕਾਲੀ ਦਲ ਹੋਰ ਡੂੰਘਾਈ ਦੇ ਵਿੱਚ ਤੇ ਜਾ ਸਕਦਾ ਹੈ, ਪਰ ਉਹਦਾ ਉਭਾਰ ਜਾਂ ਉਹਦਾ ਸਰਵਾਈਵਲ ਉਹ ਬੜਾ ਮੁਸ਼ਕਿਲ ਹੋਏਗਾ।
ਭਾਸਕਰ ਸਾਹਿਬ, ਜਿਹੜੇ ਫਿਰ 20 ਲੱਖ ਮੈਂਬਰਸ਼ਿਪ ਦੀ ਜ਼ਿਕਰ ਕਰ ਰਹੇ ਸੀਗੇ ਦਲਜੀਤ ਸਿੰਘ ਚੀਮਾ ਹੁਣੀ, ਤਾਂ ਕੀ ਇਹ ਫਿਰ ਸਾਰੀ ਭਰਤੀ ਰੱਦ ਕੀਤੀ ਜਾਏਗੀ?
ਦੇਖੋ, ਇਹ ਤੇ ਹਜੇ ਇਹ ਕਹਿਣਾ ਤਾਂ ਮੁਸ਼ਕਿਲ ਹੈ, ਕਿਉਂਕਿ ਜਿਸ ਤਰੀਕੇ ਨਾਲ ਡਾਕਟਰ ਚੀਮਾ ਦੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਸੀ ਨਾ, ਉਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਚੈਲੰਜ ਕਰਨ ਵਾਲੇ ਨੇ ਕਾਨੂੰਨੀ ਤੌਰ ਤੇ ਵੀ ਔਰ ਕਨਸਟੀਟਿਊਸ਼ਨ ਦਾ ਹਵਾਲਾ ਦਿੰਦੇ ਹੋਏ ਵੀ। ਔਰ ਉਹ ਗੱਲ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਉਹ ਅਕਾਲ ਤਖਤ ਦੇ ਹੁਕਮਨਾਮੇ ਦੀ ਵਾਇਲੇਸ਼ਨ ਦੀ ਗੱਲ ਹੀ ਨਹੀਂ ਕਰਦੇ। ਉਹ ਕਹਿੰਦੇ ਨੇ ਇੱਕ ਹੋਰ ਨਕਲੀ ਅਕਾਲੀ ਦਲ ਬਣ ਰਿਹਾ, ਯਾਨੀ ਅਕਾਲ ਤਖਤ ਦੇ ਹੁਕਮਨਾਮੇ ਦੇ ਹਿਸਾਬ ਨਾਲ ਕੋਈ ਮੈਂਬਰਸ਼ਿਪ ਡਰਾਈਵ ਸ਼ੁਰੂ ਹੁੰਦੀ ਹੈ ਔਰ ਅਗਰ ਤੁਸੀਂ ਅਕਾਲੀ ਦਲ ਦੇ ਅਹੁਦੇਦਾਰ ਹੁੰਦੇ ਹੋਏ ਉਹਨੂੰ ਨਕਲੀ ਸਾਬਿਤ ਕਰਨ ਦੀ ਕੋਸ਼ਿਸ਼ ਕਰਦੇ ਹੋ ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਇਹਦੇ ਉੱਤੇ ਪੰਥ ਕਿਸ ਤਰੀਕੇ ਨਾਲ ਰਿਐਕਟ ਕਰੇਗਾ।
ਇਹ ਤਾਂ ਸਿੱਧੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਚੈਲੰਜ ਹੋ ਗਿਆ ਇੱਕ ਹਿਸਾਬ ਦੇ ਨਾਲ।
ਜੀ ਬਿਲਕੁਲ, ਇਹੀ ਗੱਲ ਮੈਂ ਕਹਿਣਾ ਚਾਹੁੰਦਾ ਸੀਗਾ ਜਿਹੜੀ ਗੱਲ ਤੁਸੀਂ ਹੁਣ ਕਹੀ ਹੈ।
ਭਾਸਕਰ ਸਾਹਿਬ, ਉਧਰ ਅਮਰੀਕਾ ਵਾਲੇ ਪਾਸੇ ਥੋੜੀ ਜਿਹੀ ਚਰਚਾ ਕਰ ਲੈਂਦੇ ਆ। ਜਿਸ ਤਰੀਕੇ ਦੇ ਨਾਲ ਇਸ ਵੇਲੇ ਮਾਹੌਲ ਬਣਿਆ ਹੋਇਆ, ਤਾਂ ਇੱਕ ਪਾਸੇ ਟੈਰਿਫ ਵਾਰ ਜਿਹੜੀ ਹੈ ਉਹ ਵੀ ਸ਼ੁਰੂ ਹੋ ਗਈ ਹੈ, ਤਾਂ ਕੈਨੇਡਾ ਔਰ ਅਮਰੀਕਾ ਦੇ ਰਿਸ਼ਤੇ ਵੀ ਇਸ ਵੇਲੇ ਸਾਰਿਆਂ ਦੇ ਸਾਹਮਣੇ ਆ ਗਏ ਨੇ। ਪਰ ਇਹਦੇ ਵਿਚਾਲੇ ਕਹਿੰਦੇ ਨੇ ਕਿ ਟਰੰਪ ਹੋਣਾਂ ਨੇ ਟਰੂਡੋ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ। ਕੀ ਗੱਲਬਾਤ ਹੋਈ ਹੈ ਸਾਰੀ ਇਹ?
ਦੇਖੋ, ਟਰੰਪ ਉਹਨਾਂ ਨੇ ਟਰੂਡੋ ਉਹਨਾਂ ਨਾਲ ਗੱਲ ਕੀਤੀ ਹੈ। ਅਸੀਂ ਕੱਲ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕੀਤੀ ਸੀਗੀ, ਜਦੋਂ ਤੋਂ ਟਰੰਪ ਔਰ ਕੈਨੇਡਾ, ਯਾਨੀ ਟਰੰਪ ਔਰ ਟਰੂਡੋ ਉਹਨਾਂ ਦੇ ਰਿਸ਼ਤੇ ਖਰਾਬ ਹੋਏ ਸੀ, ਤੁਹਾਨੂੰ ਯਾਦ ਹੋਏਗਾ, ਟਰੂਡੋ ਉਹਨਾਂ ਨੂੰ ਉਹਨਾਂ ਨੇ ਬੱਚਾ ਜਿਹਾ ਸਮਝ ਕੇ ਨਾ ਕਿਹਾ ਸੀਗਾ ਵੀ ਇਹ governor of the great Canada, ਔਰ ਅਸੀਂ ਕੈਨੇਡਾ ਨੂੰ ਆਪਣੀ 51st 51ਵੀਂ ਸਟੇਟ ਬਣਾ ਦਾਂਗੇ। ਐਦਾਂ ਦੀ ਗੱਲਾਂ ਤੇ ਤੁਰੀਆਂ ਸੀ। ਫਿਰ ਟੈਰਿਫ ਲਾਉਣ ਦੀ ਵੀ ਗੱਲ ਹੋਈ, ਇੱਕ ਮਹੀਨੇ ਉਹ ਟੈਰਿਫ ਡੈਫਰ ਕੀਤਾ ਗਿਆ, 4 ਮਾਰਚ ਨੂੰ ਇਹ ਟੈਰਿਫ ਲਾ ਦਿੱਤਾ ਗਿਆ। ਕੈਨੇਡਾ ਨੇ ਵੀ ਜਵਾਬੀ ਟੈਰਿਫ ਲਾਉਣ ਦਾ ਐਲਾਨ ਕਰਤਾ। ਹਾਲਾਂਕਿ ਕੈਨੇਡਾ ਔਰ ਮੈਕਸੀਕੋ ਦੇ ਵਿੱਚ ਜਿਹੜਾ 25% ਟੈਰਿਫ ਲਾਇਆ, ਇਹ ਦੋਨੋਂ ਜਿਹੜੇ ਕੰਟਰੀ ਸੀਗੇ ਉਹਨਾਂ ਦਾ ਅਮਰੀਕਾ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਸੀਗਾ, ਔਰ ਫ੍ਰੀ ਟ੍ਰੇਡ ਐਗਰੀਮੈਂਟ ਤੋਂ ਬਾਅਦ ਇਸ ਤਰੀਕੇ ਦੀ ਟੈਰਿਫ। ਔਰ ਪਰ ਇੱਕ ਗੱਲ ਹੋਰ ਹੈ, ਕੈਨੇਡਾ ਦੇ ਵਿੱਚ ਇਲੈਕਸ਼ਨ ਡਿਊ ਹੈ ਔਰ ਲਿਬਰਲ ਪਾਰਟੀ ਨੂੰ ਟਰੰਪ ਉਹਨਾਂ ਦੇ ਇਸ ਰਵੱਈਏ ਦੇ ਨਾਲ ਫਾਇਦਾ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ ਕਿ ਅੱਜ ਨੈਕ ਟੂ ਨੈਕ ਰੇਟਿੰਗ ਚੱਲ ਰਹੀ ਹੈ ਲਿਬਰਲ ਪਾਰਟੀ ਔਰ ਕੰਜ਼ਰਵੇਟਿਵ ਪਾਰਟੀ ਦੀ ਕੈਨੇਡਾ ਦੇ ਵਿੱਚ, ਯਾਨੀ ਕਈ ਵਾਰ ਕੁੱਬੇ ਨੂੰ ਲੱਤ ਪਈ, ਕੁੱਬਾ ਸਿੱਧਾ ਸਿੱਧਾ ਹੋ ਗਿਆ, ਉਦਾਂ ਦਾ ਮਾਹੌਲ ਉੱਥੇ ਲਿਬਰਲ ਪਾਰਟੀ ਦੇ ਨਾਲ ਬਣਿਆ ਪਿਆ। ਲੇਕਿਨ ਅੱਜ ਟਰੰਪ ਉਹਨਾਂ ਦੇ ਰੁਖ ਦੇ ਵਿੱਚ ਕੁਝ ਨਰਮੀ ਦੇਖੀ ਗਈ ਔਰ ਉਹਨਾਂ ਨੇ ਕੈਨੇਡਾ ਦੇ ਉੱਤੇ ਲਾਏ ਟੈਰਿਫ ਦੇ ਉੱਤੇ ਇੱਕ ਵਾਰ ਫਿਰ ਮੁੜ ਵਿਚਾਰ ਕਰਨ ਦੀ ਇੰਡੀਕੇਸ਼ਨ ਤੇ ਦਿੱਤਾ ਹੈ। ਪਰ ਕੈਨੇਡਾ ਦੇ ਵਿੱਚ ਔਰ ਅਮਰੀਕਾ ਦੇ ਵਿੱਚ ਇਸ ਗੱਲ ਦਾ ਵਿਰੋਧ ਹੋ ਰਿਹਾ, ਕਿਉਂਕਿ ਅਮਰੀਕਾ ਦੇ ਵਿੱਚ ਟਰੰਪ ਉਹਨਾਂ ਦਾ ਇਸ ਗੱਲ ਦੇ ਉੱਤੇ ਵਿਰੋਧ ਹੋ ਰਿਹਾ ਕਿ ਜਦ ਤੁਸੀਂ ਟੈਰਿਫ ਵਧਾ ਦਿੰਦੇ ਹੋ ਨਾ, ਤੇ ਤੁਹਾਡੇ ਇੱਥੇ ਮਹਿੰਗਾਈ ਵੱਧ ਜਾਂਦੀ ਹੈ। ਉਸ ਵਧੀ ਹੋਈ ਮਹਿੰਗਾਈ ਨੂੰ ਤੁਸੀਂ ਕਿਸ ਤਰ੍ਹਾਂ ਕੰਟਰੋਲ ਕਰੋਗੇ, ਇਹ ਇੱਕ ਬਹੁਤ ਵੱਡਾ ਸਵਾਲ ਟਰੰਪ ਉਹਨਾਂ ਦੇ ਉੱਤੇ ਹੈਗਾ। ਹਾਲਾਂਕਿ ਐਲਨ ਮਸਕ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਸਾਰੇ ਪਰਿਵਾਰਾਂ ਨੂੰ ਇੱਕ ਰਿਲੀਫ ਚੈੱਕ ਦੇਵਾਂਗੇ, ਉਹ ਚੈੱਕ ਤੇ ਪਤਾ ਨਹੀਂ ਕਦੋਂ ਮਿਲੇਗਾ। ਔਰ ਇਸ ਟੈਰਿਫ ਦਾ ਅਸਰ ਹਜੇ ਹੋਣਾ ਸ਼ੁਰੂ ਨਹੀਂ ਹੋਇਆ, ਹਜੇ ਤੇ ਇਹ ਇੱਕ ਟ੍ਰੇਡ ਵਾਰ ਦੇ ਤੌਰ ਤੇ ਹੀ ਦੇਖਿਆ ਜਾ ਰਿਹਾ, ਪਰ ਜਦ ਐਕਚੁਅਲੀ ਉਹ ਅਮਰੀਕਾ ਦੇ ਲੋਕਾਂ ਨੂੰ ਮਹਿੰਗਾਈ ਦਾ ਸਾਹਮਣਾ ਕਰਨਾ ਪਏਗਾ, ਤੇ ਫਿਰ ਮਹਿੰਗਾਈ ਤੇ ਭਾਵੇਂ ਹਿੰਦੁਸਤਾਨ ਹੋਏ, ਅਮਰੀਕਾ ਹੋਏ ਜਾਂ ਕੋਈ ਹੋਰ ਕੰਟਰੀ, ਉਹਦੇ ਤੋਂ ਲੋਕਾਂ ਨੂੰ ਦਰਦ ਤੇ ਹੁੰਦਾ, ਔਰ ਫਿਰ ਦਰਦ ਉਹ ਪੋਲੀਟੀਕਲ ਆਪੋਜੀਸ਼ਨ ਦੇ ਤੌਰ ਤੇ ਨਿਕਲਦਾ।
ਭਾਸਕਰ ਸਾਹਿਬ, ਮਾਹਰ ਟਰੰਪ ਹੋਣਾਂ ਦੇ ਫੈਸਲੇ ਨੂੰ ਕਿਵੇਂ ਦੇਖ ਰਹੇ ਨੇ? ਜਿਵੇਂ ਟੈਰਿਫ ਲਾਇਆ ਜਾ ਰਿਹਾ ਹੈ, ਇਹਦਾ ਅਸਰ ਵੀ ਉਲਟਾ ਅਮਰੀਕਾ ਦੇ ਲੋਕਾਂ ਨੂੰ ਹੀ ਝੱਲਣਾ ਪਏਗਾ, ਅਮਰੀਕਾ ਦੇ ਵਿੱਚ ਇਹਦਾ ਵਿਰੋਧ ਵੀ ਹੋ ਰਿਹਾ, ਤਾਂ ਫਿਰ ਅਜਿਹੇ ਫੈਸਲੇ ਲਏ ਕਿਉਂ ਜਾ ਰਹੇ ਨੇ?
ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਤੁਸੀਂ ਕੋਈ ਫੈਸਲੇ, ਕਿਉਂਕਿ ਐਲਨ ਮਸਕ ਇਹਨਾਂ ਦੇ ਹੈਗੇ ਨੇ ਐਡਵਾਈਜ਼ਰ ਟਾਈਪ, ਔਰ ਉਹ ਟ੍ਰੇਡ ਵਾਰ ਜਾਂ ਟੈਕਸ ਲਾਉਣ ਕਰਕੇ ਇੱਕ ਤਰੀਕੇ ਨਾਲ ਟੈਰਿਫ ਟੈਰਰਿਜ਼ਮ ਦੀ ਵੀ ਗੱਲ ਚੱਲ ਰਹੀ ਹੈ ਇੰਟਰਨੈਸ਼ਨਲ ਲੈਵਲ ਦੇ ਉੱਤੇ।
ਜੀ
ਇਸ ਨੂੰ ਟੈਰਿਫ ਟੈਰਰਿਜ਼ਮ ਦੇ ਤੌਰ ਤੇ ਵੀ ਦੇਖਿਆ ਜਾ ਰਿਹਾ ਹੈ। ਹਾਲਾਂਕਿ ਅਗਰ ਤੁਸੀਂ ਭਾਰਤ ਦੀ ਗੱਲ ਕਰੋ, ਅੱਜ ਭਾਰਤ ਦੇ ਐਕਸਟਰਨਲ ਅਫੇਅਰ ਮਿਨਿਸਟਰ 2 ਅਪ੍ਰੈਲ ਨੂੰ ਜਿਹੜੀ ਟੈਰਿਫ ਲਾਉਣ ਦੀ ਘੋਸ਼ਣਾ ਕੀਤੀ ਹੈ, 100% ਟੈਰਿਫ ਲਾਉਣ ਦੀ ਘੋਸ਼ਣਾ ਕੀਤੀ ਹੈ ਇੰਡੀਆ ਦੇ ਖਿਲਾਫ, ਉਹ ਕਹਿੰਦੇ ਨੇ ਸਾਨੂੰ ਤੇ ਐਕਸਪੈਕਟੇਸ਼ਨ ਹੀ ਸੀ ਇਹਨਾਂ ਤੋਂ, ਸਾਨੂੰ ਤਾਂ ਪਤਾ ਹੀ ਸੀਗਾ ਵੀ ਇਹ ਟੈਰਿਫ ਉਹਨਾਂ ਨੇ ਲਾਣਾ ਹੈ ਤੇ ਸਾਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਇਹਨੂੰ ਝੇਲ ਲਾਂਗੇ।
ਜੀ ਹਾਂ
ਪਰ ਜਦ ਅਸੀਂ ਆંકੜਿਆਂ ਦੇ ਵਿੱਚ ਜਾਂਦੇ ਹਾਂ ਤੇ ਭਾਰਤ ਦੇ ਲੋਕਾਂ ਨੂੰ ਜਾਂ ਭਾਰਤ ਨੂੰ ਵਾਧੂ ਟੈਰਿਫ ਜਾਂ ਰੈਸੀਪ੍ਰੋਕਲ ਟੈਰਿਫ ਲਾਉਣ ਤੋਂ ਬਾਅਦ ਘੱਟ ਤੋਂ ਘੱਟ 61,000 ਕਰੋੜ ਰੁਪਏ ਦਾ ਨੁਕਸਾਨ ਹੋ ਸਕਦਾ ਹੈ।
ਹੂੰ
ਫਿਰ ਜਦ ਅਸੀਂ ਆਈਟਮ ਵੱਲ ਦੇਖਦੇ ਹਾਂ ਕਿ ਭਾਰਤ ਅਮਰੀਕਾ ਤੋਂ ਕਿਹੜੀ ਕਿਹੜੀ ਚੀਜ਼ ਲੈਂਦਾ ਹੈ ਤੇ ਅਮਰੀਕਾ ਨੂੰ ਕਿਹੜੀ ਕਿਹੜੀ ਚੀਜ਼ ਭੇਜਦਾ ਹੈ, ਜੇ ਉਸ ਟੈਰਿਫ ਨੂੰ ਕੰਪੈਰੀਜ਼ਨ ਕਰਕੇ ਦੇਖੋਗੇ ਨਾ ਤੇ ਕਰੂਡ ਆਇਲ ਹੈ ਜਿਹੜਾ ਅਸੀਂ ਅਮਰੀਕਾ ਤੋਂ ਲੈਂਦੇ ਹਾਂ, ਉਸ ਫਿਲਹਾਲ ਸਾਡਾ ਵਪਾਰ ਹੈਗਾ ਅਮਰੀਕਾ ਦੇ ਨਾਲ 9,51,000 ਕਰੋੜ।
ਹੂੰ ਜੀ ਹੂੰ
ਉਸ ਤਰੀਕੇ ਨਾਲ 7.5% ਤੋਂ ਲੈ ਕੇ 8% ਤੱਕ ਦਾ ਟੈਰਿਫ ਲੱਗਦਾ ਹੈ। ਔਰ ਜੇ ਸੋਨੇ ਦੀ ਗੱਲ ਕਰੀਏ ਤੇ 4.22 ਲੱਖ ਕਰੋੜ ਦਾ ਸਾਡਾ ਟ੍ਰੇਡ ਹੈਗਾ ਔਰ ਉਹਦੇ ਉੱਤੇ 20% ਟੈਰਿਫ ਲੱਗਦਾ, ਜਿਹੜੀ ਚੀਜ਼ਾਂ ਅਸੀਂ ਅਮਰੀਕਾ ਤੋਂ ਮੰਗਾਉਂਦੇ ਹਾਂ।
ਜੀ
ਔਰ ਐਦਾਂ ਹੀ ਜੇ ਪੈਟਰੋਲੀਅਮ ਪ੍ਰੋਡਕਟਸ ਦੀ ਗੱਲ ਕਰੀਏ ਤੇ 2,79,000 ਕਰੋੜ ਰੁਪਏ ਦਾ, 79 ਲੱਖ ਕਰੋੜ ਰੁਪਏ ਦਾ ਸਾਡਾ ਵਪਾਰ ਹੈ ਤੇ ਜਿਹਦੇ ਵਾਸਤੇ ਅਸੀਂ ਟੈਰਿਫ ਦਿੰਦੇ ਹਾਂ ਫਿਲਹਾਲ 7.5% ਟੂ 8%।
ਠੀਕ ਹੈ। ਹੂੰ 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 ਹੂੰ
ਔਰ ਜਿਹੜਾ ਚੀਜ਼ਾਂ ਅਸੀਂ ਅਮਰੀਕਾ ਭੇਜਦੇ ਹਾਂ ਉਹਦੇ ਉੱਤੇ ਫਿਲਹਾਲ ਅਮਰੀਕਾ ਜਿਹੜਾ ਟੈਰਿਫ ਲਾਉਂਦਾ ਹੈ ਉਹ ਪੈਟਰੋਲੀਅਮ ਪ੍ਰੋਡਕਟ ਦੇ ਉੱਤੇ 0 to 7.75% ਦੇ ਕਰੀਬ ਟੈਰਿਫ ਲਾਉਂਦਾ ਹੈ।
ਠੀਕ ਹੈ। ਹਾਂ
ਔਰ ਜਿਹੜੀ ਮੈਡੀਸਿਨਸ ਹੈਗੀ ਹੈ, ਦਵਾਈਆਂ ਹੈਗੀਆਂ, ਉਹਦੇ ਉੱਤੇ 0 ਤੋਂ ਲੈ ਕੇ 75%, ਯਾਨੀ ਇਹ ਟੈਰਿਫ ਅਗਰ ਰੈਸੀਪ੍ਰੋਕਲ ਟੈਰਿਫ ਦੇ ਰੂਪ ਵਿੱਚ ਬਦਲ ਜਾਂਦਾ ਤੇ ਦਵਾਈਆਂ ਦੇ ਹੋਰ ਟੈਲੀਕਾਮ ਗੁੱਡਸ ਦੇ ਤੇ ਇਲੈਕਟ੍ਰੋਨਿਕਸ ਦੇ ਰੇਟ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਣੇ ਤੇ ਉਹ ਅਲਟੀਮੇਟਲੀ ਉੱਥੇ ਦੇ ਲੋਕਾਂ ਦੇ ਉੱਤੇ ਅਸਰ ਪੈਣਾ।
ਠੀਕ ਹੈ। ਹੂੰ ਹਾਂ ਠੀਕ ਹੈ। ਭਾਸਕਰ ਸਾਹਿਬ, ਇਹਦੇ ਵਿੱਚ ਭਾਰਤ ਨੂੰ ਨੁਕਸਾਨ ਹੋ ਰਿਹਾ ਕਿ ਜਾਂ ਫਿਰ ਫਾਇਦਾ ਹੋ ਰਿਹਾ?
ਦੇਖੋ, ਨੁਕਸਾਨ ਫਾਇਦੇ ਦੀ ਗੱਲ ਨਹੀਂ ਹੈ। ਭਾਰਤ ਦੀ ਨਾ ਐਕਚੁਅਲੀ ਇਹ ਜਿਹੜੀ ਟ੍ਰੇਡ ਵਾਰ, ਟੈਰਿਫ ਵਾਰ ਤੋਂ ਅਲੱਗ ਹੋ ਕੇ ਦੇਖੋ, ਭਾਰਤ ਤੇ ਚਾਈਨਾ ਦੁਨੀਆ ਦੀ ਸਭ ਤੋਂ ਵੱਡੀ ਮਾਰਕੀਟ ਹੈਗੀ ਹੈ ਔਰ ਮਾਰਕੀਟ ਸਭ ਤੋਂ ਵੱਡੇ ਪ੍ਰਿੰਸੀਪਲ ਦੇ ਉੱਤੇ ਕੰਮ ਕਰਦੀ ਹੈ, ਡਿਮਾਂਡ ਐਂਡ ਸਪਲਾਈ।
ਜੀ
ਜੇ ਤੁਸੀਂ ਅੰਨ੍ਹੇਵਾਹ ਟੈਰਿਫ ਲਾਣਾ ਸ਼ੁਰੂ ਕਰੋਗੇ ਤੇ ਫਿਰ ਉਹਦੀ ਡਿਮਾਂਡ ਕਿੰਨੀ ਕੁ ਹੈਗੀ ਹੈ, ਉਹ ਤੁਹਾਨੂੰ ਫਾਇਦੇ ਦੇ ਰੂਪ ਵਿੱਚ ਵੀ ਦੇ ਸਕਦੀ ਹੈ।
ਜੀ ਹੂੰ
ਸਪੋਜ਼ ਕਿਸੇ ਪ੍ਰੋਡਕਟ ਦੇ ਉੱਤੇ 100% ਟੈਰਿਫ ਲਾ ਕੇ ਉਹਨੂੰ ਮਹਿੰਗਾ ਕਰ ਦਿੰਦੇ ਨੇ ਆਪਣੀ ਕੰਟਰੀ ਦੇ ਵਿੱਚ, ਤੇ ਉਹਦੀ ਡਿਮਾਂਡ ਤੇ ਵੱਧ ਜਾਣੀ ਹੈ।
ਹੂੰ ਹੂੰ ਹਾਂ ਹੂੰ
ਔਰ ਇਹ ਟੈਰਿਫ ਸਿਰਫ ਭਾਰਤ ਦੇ ਉੱਤੇ ਨਹੀਂ ਲਾਇਆ ਜਾ ਰਿਹਾ, ਸਾਰੀ ਕੰਟਰੀਜ਼ ਦੇ ਉੱਤੇ ਉਹ ਰੈਸੀਪ੍ਰੋਕਲ ਟੈਰਿਫ ਹੈਗਾ। ਔਰ ਭਾਰਤ ਬਹੁਤ ਸਾਰੀ ਚੀਜ਼ਾਂ ਇੱਦਾਂ ਦੀ ਉਹਨਾਂ ਨੂੰ ਐਕਸਪੋਰਟ ਕਰਦੇ ਨੇ ਅਮਰੀਕਾ ਨੂੰ ਜਿਹਦੀ ਉੱਥੇ ਲੋੜ ਹੈਗੀ ਹੈ। ਅੰਨ੍ਹੇਵਾਹ ਟੈਰਿਫ ਲਾਓਗੇ ਨਾ ਤੇ ਉਹਦੀ ਗੱਲ ਨਹੀਂ ਬਣਦੀ। ਭਾਰਤ ਗੱਡੀਆਂ ਦੇ ਉੱਤੇ ਟੈਰਿਫ ਲਾਉਂਦਾ ਹੈ। ਹੁਣ ਟੈਸਲਾ ਗੱਡੀ ਦੀ ਗੱਲ ਹੀ ਕਰੀਏ, ਜਿਹੜੀ ਉੱਥੇ 90 ਲੱਖ ਦੀ ਮਿਲਦੀ ਹੈ, ਉੱਥੇ ਉੱਤੇ 100% ਟੈਕਸ ਹੈ ਫਿਲਹਾਲ, ਤੇ ਇੱਥੇ 2 ਕਰੋੜ ਦੀ ਹੋ ਜਾਂਦੀ ਹੈ ਗੱਡੀ। ਉਸ ਟੈਕਸ ਨੂੰ ਘਟਾਉਣ ਵਾਸਤੇ ਇਹ ਸਾਰੀ ਲੜਾਈ ਸ਼ੁਰੂ ਹੋਈ ਹੈ। ਪਰ ਇਹਦੇ ਵਿੱਚ ਅਲਟੀਮੇਟਲੀ ਤੁਸੀਂ ਉੱਥੇ ਹੀ ਆ ਕੇ ਖੜ ਜਾਂਦੇ ਹੋ। ਔਰ ਜਦ ਤੁਸੀਂ ਮਾਰਕੀਟ ਵੱਡੀ ਦੇ ਨੂੰ ਲੀਡ ਕਰਦੇ ਹੋ, ਯਾਨੀ ਦੁਨੀਆ ਦੇ ਵਿੱਚ ਵੱਡੀ ਮਾਰਕੀਟਾਂ ਦੇ ਵਿੱਚ ਤੁਹਾਡਾ ਨਾਂ ਆਉਂਦਾ, ਤੇ ਫਿਰ ਉਹ ਡਿਮਾਂਡ ਐਂਡ ਸਪਲਾਈ ਵਾਲਾ ਜਿਹੜਾ ਫਾਰਮੂਲਾ ਹੈ, ਉਹ ਆਟੋਮੈਟਿਕਲੀ ਤੁਹਾਨੂੰ ਉਸ ਪਾਸੇ ਤੋਰ ਦਿੰਦਾ ਜਿਸ ਪਾਸੇ ਫਾਇਦਾ ਹੋਵੇ।
ਹਾਂ, ਟੈਰਿਫ ਵਾਰ ਦੇ ਵਿੱਚ ਅਲਟੀਮੇਟਲੀ ਫਿਰ ਨੁਕਸਾਨ ਤਾਂ ਅਮਰੀਕਾ ਦੇ ਲੋਕਾਂ ਨੂੰ ਵੀ ਝੱਲਣਾ ਪਏਗਾ, ਕਿਉਂਕਿ ਮਹਿੰਗਾਈ ਉੱਥੇ ਵੀ ਜਿਹੜੀ ਜ਼ਿਆਦਾ ਜਿਹੜੀ ਹੈ ਉਹ ਵੱਧ ਜਾਣੀ ਹੈ। ਭਾਸਕਰ ਸਾਹਿਬ, ਉਧਰ ਚੀਨ ਦੇ ਵੱਲੋਂ ਵੀ ਕਹਿੰਦੇ ਕਿ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ, ਡਿਫੈਂਸ ਦਾ ਬਜਟ ਵੀ ਵਧਾ ਦਿੱਤਾ ਗਿਆ।
ਦੇਖੋ, 7.2%, ਯਾਨੀ ਅੱਜ ਤੱਕ ਜਿੰਨੀ ਵੀ ਕੰਟਰੀਜ਼ ਹੈਗੀ ਹੈ, ਉਹਨਾਂ ਨੇ ਆਪਣੀ ਟੋਟਲ ਕਮਾਈ ਦਾ 7.2% ਬਜਟ ਵਧਾਇਆ ਹੈ। ਔਰ ਜਿਹੜਾ ਬਜਟ ਹੈਗਾ ਉਹ ਭਾਰਤ ਤੋਂ ਹਜੇ ਵੀ 3 ਗੁਣਾ ਹੈਗਾ ਔਰ ਅਮਰੀਕਾ ਤੋਂ 4 ਗੁਣਾ ਘੱਟ ਹੈਗਾ। ਔਰ ਇਸ ਬਜਟ ਦਾ ਟੋਟਲ ਅਗਰ ਅਮਾਉਂਟ ਤੁਸੀਂ ਕੈਲਕੂਲੇਟ ਕਰੋਗੇ ਤੇ ਤਕਰੀਬਨ 250 ਅਰਬ ਡਾਲਰ ਦਾ ਅਮਰੀਕਾ ਚਾਈਨਾ ਦਾ ਹੁਣ ਡਿਫੈਂਸ ਬਜਟ ਹੋ ਗਿਆ। ਔਰ ਕੱਲ੍ਹ ਹੀ ਚਾਈਨਾ ਦੀ ਤਰਫੋਂ ਸਟੇਟਮੈਂਟ ਆਈ ਸੀ, ਭਾਵੇਂ ਟੈਰਿਫ ਹੋਏ ਜਾਂ ਟ੍ਰੇਡ ਵਾਰ ਹੋਏ, ਕਿਸੇ ਵੀ ਤਰੀਕੇ ਦਾ ਵਾਰ ਹੋਏ, ਉਹ ਅਮਰੀਕਾ ਦੇ ਨਾਲ ਜਾਂ ਕਿਸੇ ਹੋਰ ਕੰਟਰੀ ਦੇ ਨਾਲ ਚਾਈਨਾ ਤਿਆਰ ਹੈ ਹਰ ਜੰਗ ਨੂੰ ਲੜਨ ਵਾਸਤੇ। ਤੇ ਉਸ ਜੰਗ ਨੂੰ ਲੜਨ ਤੋਂ ਬਾਅਦ ਜਿਹੜਾ ਇਹ 250 ਅਰਬ ਡਾਲਰ ਦਾ ਉਹਨਾਂ ਨੇ ਆਪਣਾ ਡਿਫੈਂਸ ਬਜਟ ਰੱਖਿਆ ਹੈ, ਇਹ ਆਪਣੇ ਆਪ ਵਿੱਚ ਇੰਡੀਕੇਸ਼ਨ ਹੈ ਕਿ ਚਾਈਨਾ ਜੰਗ ਵਾਸਤੇ ਤਿਆਰ ਹੋ ਰਿਹਾ ਹੈ।
ਭਾਸਕਰ ਸਾਹਿਬ, ਯੂਕਰੇਨ ਨੂੰ ਲੈ ਕੇ ਕੀ ਕੁਝ ਹੁਣ ਗੱਲਬਾਤ ਚੱਲ ਰਹੀ ਹੈ, ਕਿਉਂਕਿ ਯੂਕਰੇਨ ਦੇ ਵੱਲੋਂ ਇੱਕ ਚਿੱਠੀ ਵੀ ਜਿਹੜੀ ਸੀਗੀ ਉਹ ਰਾਸ਼ਟਰਪਤੀ ਨੂੰ ਲਿਖੀ ਗਈ ਸੀਗੀ।
ਜ਼ੈਲੈਂਸਕੀ ਉਹਨਾਂ ਦੇ ਹਿਊਮਿਲੇਸ਼ਨ ਤੋਂ ਬਾਅਦ ਜੋ ਵਾਈਟ ਹਾਊਸ ਦੇ ਵਿੱਚ ਹੋਇਆ ਸੀਗਾ, ਹੁਣ ਯੂਰਪ ਗਏ ਸੀਗੇ ਜ਼ੈਲੈਂਸਕੀ, ਔਰ ਉਸ ਤੋਂ ਬਾਅਦ ਉਹਨਾਂ ਨੂੰ ਵੀ ਲੱਗਿਆ ਕਿ ਅਮਰੀਕਾ ਦੇ ਸਾਥ ਤੋਂ ਬਗੈਰ ਮੈਂ ਰਸ਼ੀਆ ਦਾ ਮੁਕਾਬਲਾ ਨਹੀਂ ਕਰ ਪਾਊਂਗਾ। ਔਰ ਇਸ ਤੋਂ ਬਾਅਦ ਹੀ ਉਹਨਾਂ ਨੇ ਇਹ ਚਿੱਠੀ ਲਿਖੀ ਔਰ ਅਮਰੀਕਾ ਦੇ ਵਾਸਤੇ thanks ਕੀਤਾ ਉਹਨਾਂ ਨੇ ਕਿ ਜਿਹੜੀ ਵੀ ਤੁਸੀਂ ਸਾਨੂੰ ਏਡ ਦਿੱਤੀ ਹੈ। ਜਿਹੜੀ ਮਿਨਰਲ ਡੀਲ ਨੂੰ ਉਹ ਛੱਡ ਕੇ ਆਏ ਸੀ, ਉਹਦੇ ਉੱਤੇ ਮੁੜ ਵਿਚਾਰ ਕਰਨ ਵਾਸਤੇ, ਮੁੜ ਸਾਈਨ ਕਰਨ ਵਾਸਤੇ ਉਹ ਤਿਆਰ ਵੀ ਹੋ ਗਏ। ਔਰ ਹੁਣ ਟਰੰਪ ਉਹਨਾਂ ਦੇ ਵੀ ਸੁਰ ਬਦਲੇ ਹੋਏ ਸੀ, ਉਹ ਵੀ ਜ਼ੈਲੈਂਸਕੀ ਨੂੰ ਇੱਕ ਵਧੀਆ ਇਨਸਾਨ ਦੇ ਤੌਰ ਤੇ ਦੇਖ ਰਹੇ ਨੇ। ਹੁਣ ਇਹ ਡੀਲ ਕਿੱਥੇ ਸਿਰੇ ਚੜ੍ਹਦੀ ਹੈ, ਪਰ ਮੀਨਵਾਈਲ ਜਿਹੜੀ ਇੰਟੈਲੀਜੈਂਸ ਇਨਪੁਟਸ ਹੈਗੀ ਹੈ, ਜਿਹੜੀ ਫਾਈਵ ਆਈ ਕੰਟਰੀ ਹੋਣ ਦੇ ਨਾਤੇ ਅਮਰੀਕਾ ਯੂਕਰੇਨ ਨੂੰ ਦਿੰਦਾ ਸੀਗਾ, ਉਹਨਾਂ ਨੇ ਉਹ ਬੰਦ ਕਰਤੀ ਔਰ ਏਡ ਜਿਹੜੀ ਯੂਕਰੇਨ ਨੂੰ ਮਿਲਦੀ ਸੀਗੀ ਉਹ ਰਸਤੇ 'ਚ ਹੀ ਰੋਕ ਦਿੱਤੀ ਗਈ ਹੈ। ਇਸ ਗੱਲਾਂ ਦਾ ਗਿਆਨ ਅਸੀਂ ਪਹਿਲੇ ਦੇ ਹੀ ਚੁੱਕੇ ਹਾਂ, ਲੇਕਿਨ ਹੁਣ ਸਿਚੁਏਸ਼ਨ ਰਿਵਰਸ ਹੋ ਰਹੀ ਹੈ ਤੇ ਜ਼ੈਲੈਂਸਕੀ ਹੋਣਾਂ ਹੁਣ ਉਹ ਕਲੋਜ਼ਨੈਸ ਜਿਹੜੀ ਬਿਟਰਨੈਸ ਦੇ ਵਿੱਚ ਉਹ ਛੱਡ ਕੇ ਆਏ ਸੀ ਵਾਈਟ ਹਾਊਸ ਦੇ ਵਿੱਚ, ਉਹ ਦੁਬਾਰਾ ਕਲੋਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਨੇ।
ਠੀਕ ਹੈ ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਤਮਾਮ ਖਬਰਾਂ ਦੇ ਉੱਪਰ ਜਾਣਕਾਰੀ ਦਿੱਤੀ।
ਧੰਨਵਾਦ ਜੀ।